ਕਿਸੇ ਵੀ ਪਾਰਟੀ ਦੇ ਲੀਡਰ ਨੂੰ ਇਸ ਪਿੰਡ ਦੇ ਵਿੱਚ ਵੜਨ ਤੋਂ ਜਿਹੜਾ ਸਾਫ਼ ਮਨਾਹੀ ਕਰ ਦਿੱਤੀ ਗਈ ਹੈ।
Amritpal ਤੋਂ ਬਗੈਰ ਨਾ ਕੋਈ ਕਾਂਗਰਸੀ, ਨਾ ਕੋਈ ਅਕਾਲੀ, ਨਾ ਕੋਈ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਮਰਾਣੇ ਚ ਵੜਨ ਦੀ ਆਗਿਆ ਨਹੀਂ ਦਿੱਤੀ।
ਸਾਡੇ ਤੇ ਇਹ ਦਾਗ ਲੱਗਾ ਵਾ ਕਿ ਅਸੀਂ ਉਹਨਾਂ ਨੂੰ ਹਰਾਇਆ ਵਾ। ਜਿਹੜਾ ਦਾਗ ਲੱਗਾ ਵਾ ਸਾਡੇ ਤੇ, ਉਹ ਦਾਗ ਧੋਤਾ ਜਾਵੇ।
ਜਿਹੜਾ ਫੈਸਲਾ ਤੁਸੀਂ ਪਿੰਡ ਦੇ ਵਿੱਚ ਲਿਆ ਏ, ਕਿਤੇ ਨਾ ਕਿਤੇ ਭਾਈਚਾਰਕ ਸਾਂਝ ਵੀ ਟੁੱਟ ਸਕਦੀ ਹੈ ਇਸ ਫੈਸਲੇ ਦੇ ਨਾਲ।
ਨੌਜਵਾਨੀ ਤੇ ਸਾਡੇ 'ਚ ਸੌ ਪਰਸੈਂਟ ਹੀ ਜਿਹੜੀ ਭਾਈ Amritpal ਦੇ ਸਮਰਥਨ ਦੇ ਵਿੱਚ ਆ। ਅੱਜ ਦੇ ਸਮੇਂ ਦੇ ਵਿੱਚ ਭਾਈ Amritpal ਜੀ ਦਾ ਦੋ ਤਰੀਕੇ ਨਾਲ ਪ੍ਰਚਾਰ ਹੋ ਰਿਹਾ। ਸਾਰੇ ਫੋਨ ਲਾ ਕੇ ਕਹਿ ਰਿਹਾ ਕਿ ਯਾਰ ਤੂੰ ਕਿਉਂ ਅੱਗੇ ਲੱਗਿਆ ਵਾ, ਤੂੰ ਕਿਉਂ ਬੁਰਾ ਬਣਦਾ ਵਾ।
ਲੀਡਰਾਂ ਦੇ ਫੋਨ ਆ ਰਹੇ ਜਾਂ ਪਿੰਡਾਂ 'ਚੋਂ ਆ ਰਹੇ?
ਹਾਂਜੀ, ਤੇ ਆਪਾਂ ਨੂੰ ਕੋਈ ਇਹੋ ਜਿਹਾ ਲੀਡਰ ਨਹੀਂ ਸੀ ਮਿਲਿਆ।
ਭਾਈ Amritpal ਸਿੰਘ ਤੇ ਕਹਿੰਦੇ ਸੀ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਕਹਿੰਦੇ ਉਸੇ ਸੰਵਿਧਾਨ ਦੇ ਅਧੀਨ ਹੁਣ ਚੋਣ ਲੜਨੀ ਪੈ ਰਹੀ ਹੈ। ਹੁਣ ਗੁਰੂ ਦਾ ਸਿੱਖ ਬਿਆਨ ਤੇ ਚੇਂਜ ਕਰਦਾ ਨਹੀਂ ਹੁੰਦਾ।
ਚੁਰਾਸੀ ਭੁੱਲ ਗਈ ਆਪਾਂ ਨੂੰ, ਤੇ ਆਪਾਂ ਉਸ ਪਾਰਟੀ ਨਾਲ ਰਲ ਕੇ ਤੇ ਕਿਹਦੀ ਕਿਹਦੀਆਂ ਗੱਲਾਂ ਕਰਦੇ ਹਾਂ। ਪਹਿਲੀ ਵਾਰ ਮੈਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਐਡੀ ਦੂਰ ਆਇਆ, ਨਹੀਂ ਤੇ ਮੇਰੇ ਪਿੰਡ ਵੀ ਕੋਈ ਆਉਂਦਾ ਸੀਗਾ ਤੇ ਮੈਂ ਨਹੀਂ ਸੀ ਜਾਂਦਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀਗਾ।
ਪੰਜਾਬ ਦਾ ਸਿਆਸੀ ਮਾਹੌਲ ਗਰਮਾਉਂਦਾ ਨਜ਼ਰ ਆ ਰਿਹਾ ਹੈ, ਖਾਸ ਕਰ ਪੰਜਾਬ ਦੀ ਵੱਡੇ ਪੱਧਰ ਦੇ ਉੱਪਰ ਨਜ਼ਰ ਬਣੀ ਹੋਈ ਹੈ ਖਡੂਰ ਸਾਹਿਬ ਹਲਕੇ ਦੇ ਉੱਪਰ, ਜਿਹਦੇ ਵਿੱਚ ਖਾਸ ਕਰ ਵੱਖ-ਵੱਖ ਸਿਆਸੀ ਧਿਰਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਚੋਣ ਅਖਾੜੇ ਦੇ ਵਿੱਚ ਆਪਣੀ ਸਰਗਰਮੀ ਨੂੰ ਕਰਦਿਆਂ ਹੋਇਆਂ ਤੇਜ਼ ਨਜ਼ਰ ਆਉਂਦੇ ਨੇ। ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ Amritpal ਸਿੰਘ ਵੀ ਇਸ ਚੋਣ ਅਖਾੜੇ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਅਨਾਉਂਸ ਹੋ ਚੁੱਕੇ ਨੇ। ਇਸੇ ਨੂੰ ਲੈ ਕੇ ਖਾਸ ਕਰ ਇੱਕ ਪਿੰਡ ਦੇ ਵੱਲੋਂ ਵੱਡਾ ਮਤਾ ਪਾ ਕੇ ਦੂਜੀਆਂ ਸਿਆਸੀ ਧਿਰਾਂ ਦਾ ਵਿਰੋਧ ਕੀਤਾ ਗਿਆ ਹੈ ਅਤੇ ਉਹਨਾਂ ਦਾ ਬਾਈਕਾਟ ਕਰਦਿਆਂ ਹੋਇਆਂ ਕਿਸੇ ਵੀ ਲੀਡਰ ਨੂੰ, ਕਿਸੇ ਵੀ ਪਾਰਟੀ ਦੇ ਲੀਡਰ ਨੂੰ ਇਸ ਪਿੰਡ ਦੇ ਵਿੱਚ ਵੜਨ ਤੋਂ ਜਿਹੜਾ ਸਾਫ਼ ਮਨਾਹੀ ਕਰ ਦਿੱਤੀ ਗਈ ਹੈ। ਮੇਰੇ ਨਾਲ ਹਰੀਕੇ ਦੇ ਬਿਲਕੁਲ ਨਜ਼ਦੀਕ ਮਰਹਾਣੇ ਦੇ ਕੁਝ ਨੌਜਵਾਨ ਜੁੜੇ ਹੋਏ ਨੇ, ਜਿਨ੍ਹਾਂ ਨੇ ਬਾਈਕਾਟ ਕੀਤਾ ਹੈ ਕਿ ਭਾਈ Amritpal ਸਿੰਘ ਦੇ ਸਮਰਥਨ ਤੋਂ ਬਿਨਾਂ ਹੋਰ ਕਿਸੇ ਵੀ ਸਿਆਸੀ ਧਿਰ ਨੂੰ ਸਮਰਥਨ ਨਹੀਂ ਦਿੱਤਾ ਜਾਵੇਗਾ। ਗੱਲਬਾਤ ਕਰਦੇ ਹਾਂ, ਬਾਈ ਜਗਜੀਤ ਸਿੰਘ ਸਾਡੇ ਨਾਲ ਹੈ। ਬਾਈ ਜਗਜੀਤ ਸਿੰਘ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਦੂਜੀਆਂ ਸਿਆਸੀ ਧਿਰਾਂ ਦਾ ਬਾਈਕਾਟ ਕਰਕੇ ਭਾਈ Amritpal ਸਿੰਘ ਨੂੰ ਸਮਰਥਨ ਕਰਨ ਦਾ ਮੰਤਵ ਕੀ ਹੈ ਤੁਹਾਡਾ?
ਸਭ ਤੋਂ ਪਹਿਲਾਂ ਤੇ ਵੀਰ ਜੀ ਰਜਿੰਦਰ ਸਿੰਘ ਸਭਰਾ ਦੇ ਚੈਨਲ ਨੂੰ ਵੇਖ ਰਹੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਮੰਤਵ ਇਹ ਆ ਕਿ ਆਪਣੇ ਖਡੂਰ ਸਾਹਿਬ ਹਲਕੇ ਦੇ ਉੱਤੇ ਬਹੁਤ ਤਗੜਾ ਸਾਡੇ ਤੇ ਦਾਗ ਲੱਗਾ ਵਾ। ਪਹਿਲਾਂ ਦਾਗ ਇਹ ਲੱਗਾ ਵਾ ਕਿ ਬੀਬੀ ਆਪਣੀ ਖਾਲੜਾ ਨੂੰ ਹਰਾਉਣ ਦੇ ਜ਼ਿੰਮੇਵਾਰ ਇਹ ਮਾਝੇ ਦੇ ਮਝੈਲ ਆ, ਠੀਕ ਹੈ ਜੀ, ਕਿਉਂਕਿ ਬੜਾ ਤਗੜਾ ਦੇਣ ਸੀਗਾ ਭਾਈ ਸਾਹਿਬ ਦੀ, ਖਾਲੜਾ ਸਾਹਿਬ ਦੀ ਆਪਣੀ ਸਿੱਖ ਕੌਮ ਨੂੰ। ਪਰ ਸਾਡੇ ਤੇ ਇਹ ਦਾਗ ਲੱਗਾ ਵਾ ਕਿ ਅਸੀਂ ਉਹਨਾਂ ਨੂੰ ਹਰਾਇਆ ਵਾ, ਤੇ ਹੁਣ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਖਡੂਰ ਸਾਹਿਬ ਹਲਕੇ ਤੋਂ ਸਾਨੂੰ ਦੁਬਾਰਾ ਇਹ ਇੱਕ ਮੌਕਾ ਦਿੱਤਾ ਵਾ ਕਿ ਜਿਹੜਾ ਦਾਗ ਲੱਗਾ ਵਾ ਸਾਡੇ ਤੇ, ਉਹ ਦਾਗ ਧੋਤਾ ਜਾਵੇ। ਦਾਗ ਧੋਣ ਦਾ ਸਾਨੂੰ ਮੌਕਾ ਮਿਲਿਆ ਵਾ, ਤੇ ਜੇਕਰ ਇਹ ਅਸੀਂ ਮੌਕਾ ਹੱਥੋਂ ਇਸ ਟਾਈਮ ਖੋਜ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਸਾਡੀ ਉਮਰ 'ਚ ਕੋਈ ਸਾਡਾ ਆਗੂ ਸਾਡੀ ਸਾਡੇ ਵੱਲ ਦੀ ਗੱਲ ਕਰੂਗਾ।
ਪਿੰਡਾਂ ਦੇ ਵਿੱਚ ਸਿਆਸੀ ਧਿਰਾਂ ਦੇ ਆਮ ਕਰਕੇ ਕੇਡਰ ਖੜੇ ਹੁੰਦੇ ਨੇ, ਲੱਗਦਾ ਨਹੀਂ ਕਿ ਜਿਹੜਾ ਫੈਸਲਾ ਤੁਸੀਂ ਪਿੰਡ ਦੇ ਵਿੱਚ ਲਿਆ ਏ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਵੀ ਟੁੱਟ ਸਕਦੀ ਹੈ ਇਸ ਫੈਸਲੇ ਦੇ ਨਾਲ?
ਜਦੋਂ ਆਪਾਂ ਸੱਚ ਦੀ ਹੋਕਾ ਦੇਣਾ ਹੋਵੇ ਨਾ ਤੇ ਬਹੁਤ ਲੋਕ ਜਿਹੜੀਆਂ ਝੂਠ ਦੀਆਂ ਦੁਕਾਨਾਂ ਵਾ, ਜਦੋਂ ਆਪਾਂ ਸੱਚ ਦੀ ਦੁਕਾਨ ਚਲਾਈਏ ਤੇ ਝੂਠ ਦੀਆਂ ਦੁਕਾਨਾਂ ਆਟੋਮੈਟਿਕ ਬੰਦ ਹੋਣੀਆਂ ਹੁੰਦੀਆਂ।
ਹੂੰ ਹੂੰ
ਠੀਕ ਹੈ ਜੀ। ਹਰ ਕਿਸੇ ਨੂੰ ਇਹ ਆ ਕਿ ਕੋਈ ਨਾ ਕਿ ਜਿਹੜੇ ਸਿਆਸੀ ਰੋਟੀਆਂ ਜਿਨ੍ਹਾਂ ਦੀਆਂ ਚੱਲਦੀਆਂ ਵਾ ਪਾਰਟੀ ਬਾਜ਼ੀਆਂ ਤੋਂ, ਹਰ ਕਿਸੇ ਨੂੰ ਇਹ ਹੈਗਾ ਵਾ ਕਿ ਜੇਕਰ ਇਹ ਭਾਈ Amritpal ਆ ਗਿਆ, ਜਿਵੇਂ ਨਸ਼ੇ ਵਾਲੇ ਲਾ ਲਓ, ਨਸ਼ੇ ਵਾਲਿਆਂ ਨੂੰ ਇਹ ਆ ਕਿ ਭਾਈ Amritpal ਆ ਗਿਆ ਤੇ ਸਾਡੇ ਨਸ਼ੇ ਬੰਦ ਹੋਏ ਨੇ ਆ।
ਹੂੰ
ਦੁੱਖ ਤੇ ਉਹਨਾਂ ਨੂੰ ਹੈਗਾ ਵਾ ਕਿ ਇਹ ਜਿਹੜਾ ਸਾਡਾ ਬਾਈਕਾਟ ਹੋ ਹੋ ਰਿਹਾ ਵਾ, ਪਰ ਜੇਕਰ ਅਸੀਂ ਬਾਈਕਾਟ ਉਹਨਾਂ ਦਾ ਨਾ ਕਰਾਂਗੇ ਤੇ ਸਾਡੀ ਜਿਹੜਾ ਯੂਥ ਵਾ, ਸਾਡੀ ਜਿਹੜੀ ਨਸਲ ਵਾ, ਨਸਲ ਦੀ ਨਸਲ ਕੁਸ਼ੀ ਹੋ ਰਹੀ ਆ ਤੇ ਬਹੁਤ ਵੱਡੇ ਲੈਵਲ ਤੇ ਡੇ ਬਾਏ ਡੇ ਵੱਡੇ ਲੈਵਲ ਤੇ ਜਿਹੜਾ ਆਪਣਾ ਪੰਜਾਬ ਆ, ਆਪਣਾ ਇੰਡੀਆ ਵਾ, ਉਹ ਡਿਕਟੇਟਰਸ਼ਿਪ ਵੱਲ ਜਾ ਰਿਹਾ ਵਾ।
ਹੂੰ ਹੂੰ
ਤੇ ਜੇਕਰ ਆਪਾਂ ਆਪਣੇ ਯੋਧਿਆਂ ਨੂੰ ਨਾ ਮੌਕਾ ਦਿੱਤਾ, ਕਿਉਂਕਿ ਆਪਣੇ ਵਾਸਤੇ ਉਹ ਉਹਨਾਂ ਦਾ ਕਿਹੜਾ ਕੋਈ ਵੱਟ ਬੰਨੇ ਦਾ ਰੌਲਾ ਵਾ, ਠੀਕ ਹੈ ਜੀ, ਕੋਈ ਉਹਨਾਂ ਦਾ ਆਪਦਾ ਕੋਈ ਸਿਆਸੀ ਰੌਲਾ ਨਹੀਂ ਆ।
ਹੂੰ
ਇਹ ਰੌਲਾ ਵਾ ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੀ ਜਵਾਨੀ ਦਾ, ਪੰਜਾਬ ਦੀਆਂ ਨਸਲਾਂ ਦਾ, ਪੰਜਾਬ ਦੀਆਂ ਫਸਲਾਂ ਦਾ। ਤੇ
ਜਿਹੜੀ ਤੁਹਾਡੀ ਪਿੰਡ ਵਿਚਲੀ ਬਹੁ ਗਿਣਤੀ ਆ ਉਹ ਇਸ ਚੀਜ਼ ਨੂੰ ਸਮਝਣ ਵਾਸਤੇ ਤਿਆਰ ਆ?
ਹਾਂਜੀ, ਬਿਲਕੁਲ ਤਿਆਰ ਹੈ ਜੀ। ਨੌਜਵਾਨੀ ਤੇ ਸਾਡੇ 'ਚ ਸੌ ਪਰਸੈਂਟ ਹੀ ਜਿਹੜੀ ਭਾਈ Amritpal ਦੇ ਸਮਰਥਨ ਦੇ ਵਿੱਚ ਆ। ਕੁਝ ਤੁਹਾਨੂੰ ਪਤਾ ਕਿ ਕੋਈ ਪੁਰਾਣੇ ਹੁੰਦੇ ਆ, ਜਿਵੇਂ ਬਜ਼ੁਰਗ ਹੁੰਦੇ ਆ, ਉਹਨਾਂ ਦੇ ਹਜੇ ਵੀ ਮਾਇੰਡ ਦੇ ਵਿੱਚ ਅਕਾਲੀ ਕਾਂਗਰਸੀ ਅਕਾਲੀ ਕਾਂਗਰਸੀ ਉਹ ਚੱਲਦਾ ਪਿਆ ਵਾ।
ਹੂੰ
ਪਰ ਅਰਦਾਸ ਕਰਦੇ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਵੀ ਉਹਨਾਂ ਦੀ ਵੀ ਸੋਚ ਆਪਣੇ ਸਿੱਖਾਂ ਪ੍ਰਤੀ, ਆਪਣੇ ਪ੍ਰਤੀ ਬਦਲੇ, ਤਾਂ ਜੋ ਆਪਣੀ ਜਿਹੜੀ ਸਿੱਖ ਕੌਮ ਆ ਹਮੇਸ਼ਾ ਹੀ ਇਹਨਾਂ ਤੋਂ ਮਾਰਾਂ ਖਾਂਦੀ ਆਈ ਆ।
ਹੂੰ ਬਹੁਤ ਵੱਡੀ ਚੁਣੌਤੀ ਹੋ ਜਾਂਦੀ ਹੈ, ਖਾਸ ਕਰ ਇੱਕ ਪਾਸੇ ਤਾਂ ਦੂਜੀਆਂ ਸਿਆਸੀ ਤੇ ਰਵਾਇਤੀ ਧਿਰਾਂ ਦੇ ਵੱਲੋਂ ਕਿਤੇ ਨਾ ਕਿਤੇ ਲਾਲਚ ਦਿੱਤੇ ਜਾਂਦੇ ਆ, ਆਟਾ, ਦਾਲ, ਕਣਕ, ਹਜ਼ਾਰ ਰੁਪਇਆ, ਪੈਨਸ਼ਨਾਂ ਦਾ ਜ਼ਿਕਰ ਹੁੰਦਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਆਦਿ ਨਜ਼ਰ ਆਉਂਦੀਆਂ। ਕੀ ਲੱਗਦਾ ਕਿ ਇੱਕ ਪਾਸੇ ਉਹ ਸਿਆਸੀ ਧਿਰਾਂ ਨੇ ਤੇ ਦੂਜੇ ਪਾਸੇ ਆਜ਼ਾਦ ਉਮੀਦਵਾਰ ਨੌਜਵਾਨ Amritpal ਸਿੰਘ ਹੈ, ਫਿਰ ਲੋਕ ਫਤਵਾ ਕਿਹਨੂੰ ਦੇ ਸਕਦੇ ਆ ਜ਼ਿਆਦਾਤਰ?
ਮੈਂ ਤੁਹਾਨੂੰ ਦੱਸ ਰਿਹਾ ਕਿ ਵੀਰ ਕਵਲਦੀਪ ਸਿੰਘ ਆ, ਕਵਰਦੀਪ ਸਿੰਘ ਸਾਡੇ ਮਰਹਾਣੇ ਤੋਂ ਆ, ਜਿਹੜੇ ਅੱਗੇ ਲੱਗ ਕੇ ਆਪਣੇ ਭਾਈ Amritpal ਸਿੰਘ ਜੀ ਦਾ ਪ੍ਰਚਾਰ ਕਰ ਰਹੇ ਆ।
ਹੂੰ ਹੂੰ
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਭਾਈ Amritpal ਜੀ ਦਾ ਦੋ ਤਰੀਕੇ ਨਾਲ ਪ੍ਰਚਾਰ ਹੋ ਰਿਹਾ।
ਹੂੰ
ਇੱਕ ਤੇ ਜਿਹੜੀ ਨੌਜਵਾਨੀ ਆ ਖੁੱਲ੍ਹ ਕੇ ਸਾਹਮਣੇ ਆ ਰਹੀ ਆ, ਤੇ ਜਿਹੜੇ ਕੁਝ ਲੋਕ ਆ ਜਿਹੜੇ ਪਾਰਟੀਆਂ ਦੇ ਬੱਧੇ ਆ, ਹੈਗੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਆ, ਪਰ ਵੋਟ ਮਤਲਬ ਕਿ ਜੁੜੇ ਦੂਜੀਆਂ ਪਾਰਟੀਆਂ ਨਾਲ ਆ। ਤੇ ਮੈਂ ਜਿਵੇਂ ਆਪ ਜੀ ਨੇ ਕਿਹਾ ਸੀਗਾ ਕਿ ਵੀ ਕੋਈ ਲਾਲਚ ਦਿੱਤੇ ਜਾ ਰਹੇ ਆ, ਕੁਝ ਨਾ ਕੁਝ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪੋ ਆਪਣੇ ਤਰੀਕਿਆਂ ਨਾਲ ਪਾਰਟੀਆਂ ਕਰ ਰਹੀਆਂ ਵਾ। ਹੁਣ ਇਹ ਵੀਰ ਜੀ ਪਹਿਲਾਂ ਦੂਜੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਸੀਗੇ, ਪਰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਆਪਣੀ ਪੰਥ ਦੀ ਗੱਲ ਵਾ ਤੇ ਆਪਾਂ ਨੂੰ ਆਪਣਿਆਂ ਦਾ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਰੀ ਉਮਰ ਅਕਾਲੀਆਂ ਕਾਂਗਰਸ ਆਪਾਂ ਕਰ ਦਿੱਤੀ ਆ।
ਹੂੰ
ਤੇ ਇਸ ਵੀਰ ਜੀ ਨੂੰ ਬਹੁਤ ਫੋਨ ਆ ਰਹੇ ਆ ਕਿ ਸਾਰੇ ਫੋਨ ਲਾ ਕੇ ਕਹਿ ਰਿਹਾ ਕਿ ਯਾਰ ਤੂੰ ਕਿਉਂ ਅੱਗੇ ਲੱਗਿਆ ਵਾ, ਤੂੰ ਕਿਉਂ ਬੁਰਾ ਬਣਦਾ ਵਾ।
ਹੂੰ ਲੀਡਰਾਂ ਦੇ ਫੋਨ ਆ ਰਹੇ ਜਾਂ ਪਿੰਡਾਂ 'ਚੋਂ ਆ ਰਹੇ?
ਹਾਂਜੀ, ਆ ਛੋਟੇ ਤੋਂ ਲੈ ਕੇ ਵੱਡੇ ਤੱਕ ਦੇ ਫੋਨ ਆ ਰਹੇ ਆ, ਸਾਰਿਆਂ ਦੇ ਫੋਨ ਆ ਰਹੇ ਆ।
ਹੂੰ ਪਹਿਲਾਂ ਕਿਹਨਾਂ ਨੂੰ ਸਪੋਰਟ ਕੀਤੀ ਜਾਂਦੀ ਸੀ ਇਹਨਾਂ ਵੱਲੋਂ?
ਠੀਕ, ਇਹ ਇਹ ਸਪੋਰਟ ਸੀਗੀ ਕਾਂਗਰਸ ਪਾਰਟੀ ਨੂੰ ਸਪੋਰਟ ਸੀਗੀ, ਠੀਕ ਹੈ ਜੀ, ਥੋੜ੍ਹੀ ਵੀ ਨਹੀਂ ਬਹੁਤ ਜ਼ਿਆਦਾ।
ਕਾਂਗਰਸ ਨੂੰ ਸਪੋਰਟ ਕਰਦੇ ਸੀ। ਹੂੰ
ਇਹ ਉਸ ਟਾਈਮ ਜਦੋਂ ਸਾਡੇ ਹਲਕੇ ਤੋਂ ਗਿੱਲ ਸਾਹਿਬ, ਗਿੱਲ ਜਦੋਂ ਹਾਰਿਆ ਵਾ ਸੱਤ ਅੱਠ ਵਾਰੀ, ਆਪਾਂ ਨੂੰ ਤੁਹਾਨੂੰ ਪਤਾ ਹਾਰਿਆ ਪਹਿਲਾਂ ਹਨਾ, ਤੇ ਇਹ ਉਦੋਂ ਵੀ ਉਹਦੇ ਉਹਨਾਂ ਦੇ ਨਾਲ ਸੀਗਾ ਜਦੋਂ ਉਹਨਾਂ ਨੂੰ ਪਿੰਡ ਦੇ ਵਿੱਚ ਕੋਈ ਨਹੀਂ ਸੀ ਜਾਣਦਾ, ਇੰਨਾ ਮਤਲਬ ਕਿ ਇੱਕ ਸਪੋਰਟ ਕੀਤੀ ਸੀ।
ਇਸ ਤਰ੍ਹਾਂ ਦੀ ਕਿਹੜੀ ਚੀਜ਼ ਵਾਪਰੀ ਕਿ ਇੱਕੇ ਪਾਸੇ ਇੱਕ ਦਿਸ਼ਾ ਨੂੰ ਛੱਡ ਕੇ ਦੂਜੀ ਪਾਸੇ ਦਿਸ਼ਾ ਦੇ ਵੱਲੇ ਹੋ ਤੁਰਦੇ ਆ?
ਭਾਜੀ ਪਹਿਲਾਂ ਤੇ ਸਿੱਧੀ ਗੱਲ ਆ ਕਿ ਆਪਾਂ ਨੂੰ ਕੋਈ ਇਹੋ ਜਿਹਾ ਲੀਡਰ ਨਹੀਂ ਸੀ ਮਿਲਿਆ ਕਿ ਜਿਹਦੇ ਆਪਾਂ ਪਿੱਛੇ ਤੁਰ ਸਕੀਏ।
ਹੂੰ
ਠੀਕ ਹੈ ਜੀ, ਜਿਹਦੇ ਆਪਾਂ ਪਿੱਛੇ ਤੁਰਦੇ ਸੀ ਉਹ ਆਪਣੇ ਰਾਹ ਹੀ ਲੈ ਜਾਂਦਾ ਸੀਗਾ। ਠੀਕ ਹੈ ਜੀ, ਬਾਅਦ 'ਚ ਜਾ ਕੇ ਪਤਾ ਲੱਗਦਾ ਸੀ ਯਾਰ ਗਲਤੀ ਹੋ ਗਈ ਆ। ਹੁਣ ਇੱਕ ਨੌਜਵਾਨ ਪੀੜ੍ਹੀ ਨੂੰ, ਸਿੱਖ ਕੌਮ ਨੂੰ ਆਸ ਜਾਗੀ ਆ ਕਿ ਜਿਹੜੇ ਸਾਡੇ, ਕਿਉਂਕਿ ਉਹਨਾਂ ਨੇ ਸਾਨੂੰ ਪਹਿਲਾਂ ਹੀ ਕਰਕੇ ਵਿਖਾਤਾ ਵਾ, ਕਿਉਂਕਿ ਜਦੋਂ ਆਪਾਂ ਹੱਕ ਸੱਚ ਲਈ ਜਾਈਏ ਆਪਾਂ ਨੂੰ ਜੇਲ੍ਹਾਂ ਹੁੰਦੀਆਂ ਵਾ। ਠੀਕ ਹੈ ਜੀ, ਲੋਕੀ ਉਹ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਵਾ ਵੀ ਜਿਹੜੇ ਸਾਡੇ ਭਾਈ Amritpal ਸਿੰਘ ਜੀ ਆ ਸਾਡੀ ਖਾਤਰ ਪਹਿਲਾਂ ਹੀ ਮਤਲਬ ਕਿ ਬਹੁਤ ਕੁਝ ਕਰ ਚੁੱਕੇ ਆ। ਲੋਕੀ ਤੇ ਬਣ ਕੇ ਕਰਦੇ ਆ, ਕੋਈ ਐਮ ਐਲ ਏ ਬਣ ਕੇ ਕਰਦਾ, ਕੋਈ ਐਮ ਪੀ ਬਣ ਕੇ ਕਰਦਾ ਵਾ। ਇਹਨਾਂ ਨੇ ਇੱਕ ਆਮ ਇਨਸਾਨ ਦੇ ਹੋਣ ਦੇ ਨਾਤੇ ਇੰਨਾ ਕੁਝ ਕਰ ਚੁੱਕੇ ਆ ਕਿ ਜਿਹੜੇ ਇੱਕ ਅੱਜ ਕੱਲ੍ਹ ਦੇ ਐਮ ਪੀ ਵੀ ਨਹੀਂ ਕਰ ਸਕਦਾ।
ਹੂੰ
ਠੀਕ ਹੈ ਜੀ, ਤੇ ਜੇਕਰ ਇਹਨਾਂ ਨੂੰ ਆਪਾਂ ਪਾਵਰਾਂ ਦਿੰਦੇ ਹਾਂ, ਸਿਆਸੀ ਪਾਵਰਾਂ ਦਿੰਦੇ ਹਾਂ ਆਪਾਂ, ਠੀਕ ਹੈ, ਵੋਟ ਦੀ ਪਾਵਰ ਦਿੰਦੇ ਹਾਂ, ਤੇ ਮੈਨੂੰ ਲੱਗਦਾ ਕਿ ਆਪਣਾ ਪੰਜਾਬ ਉਹ ਪੰਜਾਬ ਆ ਸਕਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਚਲੇ ਗਿਆ ਸੀ।
ਕੁਲਬੀਰ ਜੀਰਾ ਕਾਂਗਰਸ ਤੋਂ ਨੇ, ਉਹ ਕਹਿੰਦੇ ਨੇ ਕਿ ਭਾਈ Amritpal ਸਿੰਘ ਤੇ ਕਹਿੰਦੇ ਸੀ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਕਹਿੰਦੇ ਉਸੇ ਸੰਵਿਧਾਨ ਦੇ ਅਧੀਨ ਹੁਣ ਚੋਣ ਲੜਨੀ ਪੈ ਰਹੀ ਆ, ਹੁਣ ਗੁਰੂ ਦਾ ਸਿੱਖ ਬਿਆਨ ਤੇ ਚੇਂਜ ਕਰਦਾ ਨਹੀਂ ਹੁੰਦਾ।
ਹਾਂਜੀ, ਗੁਰੂ ਦਾ ਸਿੱਖ ਬਿਆਨ ਤੇ ਨਹੀਂ ਚੇਂਜ ਕਰਦਾ, ਪਰ ਉਹ ਵੀ ਗੁਰੂ ਦਾ ਸਿੱਖ ਨਹੀਂ ਹੁੰਦਾ ਵੀ ਜਿਹੜਾ ਆਪਦੇ ਗੁਰੂ ਦੇ ਉੱਤੇ ਸੱਟਾਂ ਲੱਗੀਆਂ ਹੋਣ ਤੇ ਵਿਰੋਧੀਆਂ ਦਾ ਸਾਥ ਦੇਵੇ।
ਹੂੰ ਹੂੰ
ਚੁਰਾਸੀ ਭੁੱਲ ਗਈ ਆਪਾਂ ਨੂੰ। ਠੀਕ ਹੈ ਜੀ, ਇਹਨਾਂ ਦੇ ਭਾਈ Amritpal ਨੇ ਤੇ ਇਹ ਕਹਿ ਦਿੱਤਾ ਕਿ ਮੈਂ ਉਸ ਸੰਵਿਧਾਨ ਨੂੰ ਮੰਨਦਾ ਨਹੀਂ ਹਾਂ। ਠੀਕ ਹੈ ਜੀ, ਪਰ ਕੋਈ ਚੀਜ਼ਾਂ ਤੁਹਾਨੂੰ ਪਤਾ ਵਾ ਕਿ ਇਹ ਕਰਨ ਦੇ ਵਾਸਤੇ ਕੋਈ ਨਾ ਕੋਈ ਆਪਣੇ ਇਰਾਦੇ ਬਦਲਣੇ ਪੈਂਦੇ ਆ। ਠੀਕ ਹੈ ਜੀ, ਜੇ ਮੰਨ ਲਓ ਹੁਣ ਆਪਾਂ ਇੱਥੋਂ ਤਰਨ ਤਾਰਨ ਜਾਣਾ, ਆਪਾਂ ਰੋਡ ਭਾਵੇਂ ਮਾੜਾ ਵਾ, ਹੋਰ ਕੋਈ ਜੇ ਰੋਡ ਹੀ ਨਹੀਂ ਹੈਗਾ ਤੇ ਮੈਂ ਤੇ ਮਾੜੇ ਰੋਡ ਥਾਂ ਨਹੀਂ ਜਾਊਂਗਾ।
ਹੂੰ
ਠੀਕ ਹੈ ਜੀ, ਤੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੀਆਂ ਕਾਂਗਰਸੀ ਪਾਰਟੀ ਕਹਿੰਦੀ ਆ ਕਿ ਭਾਈ Amritpal ਸਿੰਘ ਉਸੇ ਸੰਵਿਧਾਨ ਨੂੰ ਮੰਨਦਾ ਨਹੀਂ ਸੀ ਤੇ ਅੱਜ ਉਸੇ ਸੰਵਿਧਾਨ ਦੀ ਲੀਹ 'ਤੇ ਚੱਲ ਰਿਹਾ ਵਾ, ਤੇ ਜਿਹੜੀ ਪਾਰਟੀ ਨੇ ਆਪਾਂ ਨੂੰ ਚੁਰਾਸੀ ਦੇ ਵਿੱਚ ਇੰਨੇ ਦਾਗ ਦਿੱਤੇ ਆ, ਇੰਨੇ ਆਪਾਂ ਨੂੰ ਜ਼ਖਮ ਦਿੱਤੇ ਆ, ਤੇ ਆਪਾਂ ਉਸ ਪਾਰਟੀ ਨਾਲ ਰਲ ਕੇ ਤੇ ਕਿਹਦੀ ਕਿਹਦੀਆਂ ਗੱਲਾਂ ਕਰਦੇ ਆ?
ਹੂੰ ਹੂੰ
ਮੰਨਦੇ ਨਾ ਇਸ ਚੀਜ਼ ਨੂੰ?
ਪਿੰਡ ਦੇ ਵੱਲੋਂ ਐਲਾਨ ਹੋਇਆ, ਐਲਾਨ ਬਹੁਤ ਵੱਡਾ ਹੋਇਆ, ਤਾਂ ਜਦੋਂ ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ ਦੇ ਨਾਲ ਸੰਬੰਧਿਤ ਤਮਾਮ ਸਾਰੀਆਂ ਧਿਰਾਂ ਪਿੰਡਾਂ ਦੇ ਵਿੱਚ ਦਾਖਲ ਹੋਣਗੀਆਂ, ਤੁਹਾਡੇ ਵੱਲੋਂ Bycott ਕੀਤਾ ਤਾਂ ਫਿਰ ਉਹਨਾਂ ਦਾ ਵਿਰੋਧ ਕਿਸ ਤਰੀਕੇ ਦੇ ਨਾਲ ਹੋਏਗਾ, ਸਵਾਲ ਹੋਣਗੇ ਜਾਂ ਕਿਹੜਾ ਕਿਸ ਤਰ੍ਹਾਂ ਦਾ ਤੁਸੀਂ ਰੋਡ ਮੈਪ ਉਲੀਕਿਆ ਆ?
ਇਹ ਤੇ ਚਲੋ ਅਸੀਂ ਸਾਰੇ ਭਰਾਵਾਂ ਨਾਲ ਗੱਲ ਅੱਗੇ ਵੀ ਕੀਤੀ ਸੀਗੀ, ਹੁਣ ਵੀ ਸਾਡੀ ਗੱਲਬਾਤ ਚੱਲਦੀ ਪਈ ਆ ਵੀ ਜਦੋਂ ਕੋਈ ਸਿਆਸੀ ਪਾਰਟੀ ਆਊਗੀ ਉਹਦੇ ਨਾਲ ਕਿਸ ਤਰੀਕੇ ਨਾਲ ਅਸੀਂ ਵਿਵਹਾਰ ਕਰਨਾ ਵਾ।
ਹੂੰ
ਠੀਕ ਹੈ ਜੀ, ਸਾਰੇ ਵੀਰ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਵੀਰ ਕੰਵਰਦੀਪ ਹੁਣੀ ਆ, ਸਾਡੇ ਪਿੰਡ ਤੋਂ ਹੋਰ ਵੀ ਵੀਰ ਵਾ ਜਿਹੜੇ ਮਤਲਬ ਕਿ ਭਾਈ ਸਾਹਿਬ ਦੇ ਹੱਕ ਦੇ ਵਿੱਚ ਸ਼ਰੇਆਮ ਨਿੱਤਰ ਰਹੇ ਆ।
ਕਿੰਨੇ ਕੁ ਲੋਕ ਆ?
ਹਾਂਜੀ, ਵੀਰ, ਬਾਈ ਨੇਮ ਜੇ ਮੈਂ ਦੱਸਣ ਲੱਗ ਗਿਆ, ਸਾਰੀ ਇੰਟਰਵਿਊ ਦੇ ਵਿੱਚ ਨਾ ਹੀ ਜਾਣਗੇ।
ਹੂੰ ਸੈਂਕੜਿਆਂ ਦੇ ਹਿਸਾਬ ਦੇ ਨਾਲ।
ਮਤਲਬ ਕਿ ਸੈਂਕੜੇ ਹਿਸਾਬ ਨਾਲ, ਮਤਲਬ ਕਿ ਨੱਬੇ ਪਰਸੈਂਟ ਭਾਈ Amritpal ਸਿੰਘ ਜੀ ਦੇ ਹੱਕ ਦੇ ਵਿੱਚ ਆ ਦੁਨੀਆ, ਕਿਉਂਕਿ ਸਭ ਤੋਂ ਵੱਡਾ ਆਪਣਾ ਜਿਹੜਾ ਸਾਡੇ ਤੇ ਕਲੰਕ ਸੀਗਾ ਬੀਬੀ ਖਾਲੜਾ ਵਾਲਾ, ਇੱਕ ਤਾਂ ਸਾਡੇ ਕੋਲ ਇਹ ਮੌਕਾ ਆ ਗਿਆ ਵੀ ਕਲੰਕ ਧੋਣ ਦਾ, ਦੂਜਾ ਮੌਕਾ ਇਹ ਆ ਕਿ ਜੇਕਰ ਐਤਕੀ ਵੀ ਅਸੀਂ ਭਾਈ ਸਾਹਿਬ ਦਾ ਸਾਥ ਨਾ ਦਿੱਤਾ ਨਾ, ਤੇ ਸਾਡੀ ਜਵਾਨੀ ਅੱਖਾਂ ਅੱਗੇ ਜਿਹੜੀ ਸਾਹਮਣੇ ਮਰਦੀ ਪਈ ਸੀ ਨਸ਼ਿਆਂ ਦੇ ਨਾਲ, ਉਹ ਅਸੀਂ ਫਿਰ ਇਹ ਜਿਹੜਾ ਛੇਵਾਂ ਦਰਿਆ ਵਾ, ਇਹ ਪੰਜਾਂ ਦਰਿਆਵਾਂ ਦੇ ਬਰਾਬਰ ਦਾ ਚੱਲੂਗਾ।
ਹੂੰ ਹੂੰ
ਇਹ
ਜ਼ਮੀਰ ਦੀ ਆਵਾਜ਼ ਆ ਤੁਹਾਡੀ ਇਹ।
ਇਹ ਜ਼ਮੀਰ ਦੀ ਆਵਾਜ਼ ਆ। ਅੱਜ ਤੱਕ ਵੀਰ ਜੀ ਮੈਂ ਕਦੀ ਵੀ ਕਿਸੇ ਵੀ ਸਿਆਸੀ ਪਾਰਟੀ ਦੇ ਮਗਰ ਨਹੀਂ ਸੀ ਆਇਆ, ਅੱਜ ਵੀ ਸਿਆਸੀ ਪਾਰਟੀ ਦੇ ਮਗਰ ਨਹੀਂ ਆਇਆ, ਅੱਜ ਪੰਥ ਦੇ ਮਗਰ ਆਇਆ ਮੈਂ।
ਹੂੰ ਹੂੰ
ਠੀਕ ਹੈ ਜੀ। ਪਹਿਲੀ ਵਾਰ ਮੈਂ ਐਮ ਪੀ ਦੀ ਇਲੈਕਸ਼ਨ ਦੇ ਵਿੱਚ ਐਡੀ ਦੂਰ ਆਇਆ, ਨਹੀਂ ਤੇ ਮੇਰੇ ਪਿੰਡ ਵੀ ਕੋਈ ਆਉਂਦਾ ਸੀਗਾ ਤੇ ਮੈਂ ਨਹੀਂ ਸੀ ਜਾਂਦਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀਗਾ, ਮੈਨੂੰ ਆਪਣੀ ਸੇਵਾ ਨਾਲ ਮਤਲਬ ਸੀ। ਪਰ ਅੱਜ ਪੰਥ 'ਤੇ ਭੀੜ ਪਈ ਆ ਤੇ ਆਪਣੇ ਦਮਾਲੇ ਬੰਨ੍ਹਣ ਦਾ ਤਾਂ ਦੀ ਫਾਇਦਾ ਵਾ ਕਿ ਜੇਕਰ ਆਪਾਂ ਇਹ ਦਮਾਲੇ ਬੰਨ੍ਹਣ ਬਣਾਉਣ ਵਾਲਿਆਂ ਦਾ ਸਾਥ ਦੇਈਏ, ਤੇ ਜੇਕਰ ਇਹਨਾਂ ਦਾ ਸਾਥ ਨਾ ਨਾ ਦਿੱਤਾ ਤੇ ਉਦੋਂ ਦੂਰ ਨਹੀਂ ਜਿੱਦਣ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਦਮਾਲੇ ਰੋਲੇ ਜਾਣਗੇ।
ਹੂੰ ਬਿਲਕੁਲ। ਆ ਪੂਰੇ ਪਿੰਡ ਨੇ ਭਾਈ Amritpal ਸਿੰਘ ਦੇ ਹੱਕ ਦੇ ਵਿੱਚ ਵੱਡਾ ਐਲਾਨ ਕੀਤਾ ਹੈ, ਤਾਂ ਜਿਹੜੀਆਂ ਦੂਜੀਆਂ ਧਿਰਾਂ ਪਿੰਡਾਂ ਦੇ ਵਿੱਚ ਦਾਖਲਾ ਲੈਣ ਗਈਆਂ, ਉਹਨਾਂ ਦੇ ਨਾਲ ਕਿਸ ਤਰੀਕੇ ਦਾ ਵਿਵਹਾਰ ਕੀਤਾ ਜਾਏਗਾ, ਕਿਸ ਤਰੀਕੇ ਦੀ ਗੱਲਬਾਤ ਹੋ ਸਕਦੀ ਹੈ, ਇਹ ਵੀ ਭਵਿੱਖ ਦੇ ਉੱਪਰ ਤੈਅ ਕੀਤਾ ਜਾ ਸਕਦਾ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਤਮਾਮ ਸਾਰੀਆਂ ਧਿਰਾਂ ਨੂੰ ਕਈ ਦਹਾਕੇ ਤੋਂ ਅਪਣਾਇਆ ਹੋਇਆ ਸੀ, ਤਾਂ ਉਹਨਾਂ ਦਾ ਤਿਆਗ ਕਰਦਿਆਂ ਹੋਇਆਂ Amritpal ਸਿੰਘ ਦੀ ਸਪੋਰਟ ਕੀਤੀ ਜਾ ਰਹੀ ਹੈ। ਭਵਿੱਖ ਦੇ ਵਿੱਚ ਵੀ ਅੱਗੇ ਦੀ ਗਰਾਊਂਡ ਤੇ ਕਿਸ ਤਰੀਕੇ ਦੀ ਰੂਪਰੇਖਾ ਹੋ ਸਕਦੀ ਹੈ, ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।